ਪੁੱਤ ਦੇ ਦੋਹਰੇ ਕਤਲ ਸੰਬੰਧੀ ਪਰਿਵਾਰ ਦੇ ਕਰੀਬੀ ਰਿਸ਼ਤੇਦਾਰ ਅਤੇ ਕਾਂਗਰਸ ਆਗੂ ਅਜੀਤ ਇੰਦਰ ਸਿੰਘ ਮੋਫਰ ਅਤੇ ਉਹਨਾਂ ਦੇ ਬੇਟੇ ਵਿਕਰਮ ਮੋਫਰ ਨੇ ਇਸ ਵਰਤਾਰੇ ਨੂੰ ਲੈਂਡ ਮਾਫੀਆ ਦੀ ਕਰਤੂਤ ਐਲਾਨਿਆ। Sri Muktsar Sahib ਜ਼ਿਲ੍ਹੇ ਦੇ ਪਿੰਡ Abul Khurana ਵਿਖੇ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀ ਪਿਓ ਪੁੱਤ ਦੀ ਲਾਸ਼। 150 ਏਕੜ ਤੋਂ ਜ਼ਿਆਦਾ ਜ਼ਮੀਨ ਦੇ ਮਾਲਕ ਸ਼ਾਹੀ ਰਹਿਣ ਸਹਿਣ ਵਾਲੇ ਪਰਿਵਾਰ ਦੇ ਦੋ ਮੈਂਬਰਾਂ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ। ਸੋ ਪਿਓ ਪੁੱਤਰ ਦੇ ਕਤਲ ਮਾਮਲੇ ਦੇ ਵਿੱਚ ਕਾਂਗਰਸ ਆਗੂ ਅਜੀਤ ਇੰਦਰ ਸਿੰਘ ਮੋਫਰ ਨੇ ਬਿਆਨ ਦਿੱਤਾ ਹੈ। ਕਾਂਗਰਸ ਆਗੂ ਨੇ ਵਰਤਾਰੇ ਨੂੰ ਲੈਂਡ ਮਾਫੀਆ ਦੀ ਕਰਤੂਤ ਐਲਾਨਿਆ। ਵਿਨੈ ਪ੍ਰਤਾਪ ਸਿੰਘ ਸਿਆਸੀ ਆਗੂ ਅਜੀਤ ਇੰਦਰ ਮੋਫਰ ਦਾ ਭਾਣਜਾ ਸੀ। ਸ਼ੱਕੀ ਹਾਲਾਤਾਂ ਵਿੱਚ ਪਿਓ ਪੁੱਤ ਦੀ ਲਾਸ਼ ਮਿਲੀ ਸੀ, ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਸੂਰਜ ਪ੍ਰਤਾਪ ਅਤੇ ਵਿਨੈ ਪ੍ਰਤਾਪ ਵਜੋਂ ਪਛਾਣ ਹੋਈ ਸੀ। ਦੱਸਦੇ ਕਿ 150 ਏਕੜ ਜ਼ਮੀਨ ਤੋਂ ਵੀ ਜ਼ਿਆਦਾ ਦੇ ਮਾਲਕ ਸਨ ਇਹ ਪਿਓ ਪੁੱਤਰ।
ਇਹ ਐਕਚੁਅਲੀ ਇਹ ਸਾਰਾ ਲੈਂਡ ਮਾਫੀਆ ਹੀ ਕੰਮ ਚੱਲ ਰਿਹਾ, ਕਿਉਂਕਿ ਜ਼ਮੀਨਾਂ ਇੱਧਰ ਏਰੀਏ 'ਚ ਖੁੱਲੀਆਂ ਨੇ ਤੇ ਵਿਨੈ ਪ੍ਰਤਾਪ ਮੇਰਾ ਭਾਂਜਾ ਸੀ, ਉਹਦੇ ਕੋਲ ਚੰਗੀ ਜ਼ਮੀਨ ਸੀ। ਕਈ ਲੋਕਾਂ ਨੇ ਗਲਤ ਤਰੀਕੇ ਨਾਲ ਗਲਤ ਉਹ ਕਾਰਡ ਬਣਾ ਕੇ ਆਪਣੇ ਨਾਂ ਕਰਵਾ ਲਿਆ। ਕਬਜ਼ਾ ਤਾਂ ਮਿਲ ਨਹੀਂ ਸਕਦਾ ਸੀ, ਪਰ ਉਹ ਅੰਡਰ ਫਾਲਸ ਪ੍ਰੈਸਟੀਜ ਉਹਨਾਂ ਨੇ ਉਹ ਕਰਕੇ ਫਿਰ ਪ੍ਰੈਸ਼ਰ ਬਣਾਉਣ ਲੱਗ ਗਏ। ਪਰ ਜਦੋਂ ਦੇਖੋ ਕੋਈ ਸਰਕਾਰ ਆਉਂਦੀ ਹੈ, ਪਿਛਲੀ ਸਰਕਾਰ ਸੀ, ਉਹਨਾਂ ਵੇਲਿਆਂ 'ਚ ਉਹਨਾਂ ਨੂੰ ਐ ਸੀ ਵੀ ਸ਼ਾਇਦ ਕਬਜ਼ਾ ਮਿਲ ਜਾਏ, ਜਦੋਂ ਕਿ ਕਬਜ਼ਾ ਇਹ ਮਿਲ ਨਹੀਂ ਸਕਦਾ, ਨਾ ਕੋਈ ਕੋਰਟ ਦਵਾ ਸਕਦੀ ਹੈ, ਨਾ ਪੁਲਿਸ ਦਵਾ ਸਕਦੀ ਹੈ। ਉੱਥੋਂ ਪਿੰਡ 'ਚ ਹੀ ਇੱਕ ਰਾਣਾ ਹੈ ਦਵਿੰਦਰ, ਉਹਨੇ ਕਰਵਾ ਕੇ ਕੋਸ਼ਿਸ਼ ਕੀਤੀ।
ਹੋਇਆ, ਦਿਨ ਦਿਹਾੜੇ ਹੋਇਆ, ਕਤਲ ਕਰਨਾ, ਜਾਨ ਲੈਣੀ ਕੋਈ ਐਵੇਂ ਤਾਂ ਲੈਂਦਾ ਨਹੀਂ। ਚਲੋ ਜਾਨ ਲੈਣੀ ਸੀ, ਚਲੋ ਮੰਨ ਲਈ ਗੱਲ ਵੀ, ਪਰ ਉਹ ਬੱਚੇ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਸੀਗਾ ਵੀ ਬੱਚੇ ਨੂੰ ਵੀ ਬੇਰਹਿਮੀ ਨਾਲ ਦੋਹਾਂ ਪਿਓ ਪੁੱਤਾਂ ਨੂੰ ਉਹਨਾਂ ਨੇ ਦਿਨ ਦਿਹਾੜੇ ਮਾਰਿਆ। ਤੇ ਅਸੀਂ ਤੁਹਾਡੇ ਰਾਹੀਂ ਮੰਗ ਕਰਾਂਗੇ, ਜੇ ਐਂ ਚੱਲਦਾ ਰਿਹਾ ਪੰਜਾਬ ਦੇ ਵਿੱਚ, ਮੈਂ ਮੁੱਖ ਮੰਤਰੀ ਸਾਹਿਬ ਨੂੰ ਫਿਰ ਤੁਹਾਡੇ ਰਾਹੀਂ ਬੇਨਤੀ ਕਰਦਾ ਵੀ ਜਿਹੜਾ ਉਹ ਦਾਅਵਾ ਕਰਦੇ ਆ ਪੰਜਾਬ ਦੇ ਵਿੱਚ ਅਮਨ ਕਾਨੂੰਨ ਦਾ ਨਾਂ ਦੀ ਕੋਈ ਚੀਜ਼ ਨਹੀਂ, ਜੇ ਸਾਨੂੰ ਉਹ ਨਿਆਂ ਦੇਣਾ ਚਾਹੁੰਦੇ ਆ ਤਾਂ ਤੁਰੰਤ ਉਹਨਾਂ ਨੂੰ ਮੁਲਜ਼ਮਾਂ ਨੂੰ ਫੜਨ, ਉਹਨਾਂ ਤੋਂ ਪੁੱਛ ਦੱਸ ਹੋਵੇ, ਸਾਰੀ ਸੱਚਾਈ ਸਾਹਮਣੇ ਆਵੇ। ਨਾਲ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਇਹਦੇ ਵਿੱਚੋਂ ਬਹੁਤ ਵੱਡੇ ਖੁਲਾਸੇ, ਬਹੁਤ ਕੁਝ ਹੋਊਗਾ ਇਹਦੇ ਵਿੱਚ, ਕਾਫੀ ਪੋਲੀਟੀਕਲ।